ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਕੁਝ ਕੁ ਮੁੰਡੇ ਮਿਸਿੰਗ ਹੋਏ ਸੀ ਪਿਛਲੇ ਕੁਝ ਦਿਨਾਂ ਦੇ ਵਿੱਚ, ਤੇ ਉਹਨਾਂ ਦੀਆਂ ਮੈਂ ਵੀਡੀਓਜ਼ ਵੀ ਚੈਨਲ ਦੇ ਉੱਪਰ ਪਾਈਆਂ ਸੀ। ਤੇ ਉਹਨਾਂ ਚੋਂ ਹੀ ਇੱਕ ਮੁੰਡਾ ਸੀ ਜੋ ਕਿ ਮੇਰੇ ਕਨੋਨ ਦੇ ਵਿੱਚ ਫਰੈਂਡ ਸੀ, ਉਹਦਾ ਰਿਲੇਟਿਵ ਸੀ। ਤੇ ਪਹਿਲਾਂ ਤੇ ਮੁੰਡਾ ਮਿਸਿੰਗ ਰਿਹਾ 5, 7, 10 ਦਿਨ, ਤੇ ਉਸ ਤੋਂ ਬਾਅਦ ਜਦੋਂ ਮਿਲਿਆ ਤਾਂ ਉਹਦੀ ਡੈੱਡ ਬੋਡੀ ਮਿਲੀ, ਤਾਂ ਉਹ ਬਾਈ ਦੀ ਡੈਥ ਹੋ ਗਈ ਸੀਗੀ, ਬੋਡੀ ਹੀ ਮਿਲੀ ਤੇ ਪਤਾ ਲੱਗਾ ਕਿ ਉਹਨੇ ਸੁਸਾਈਡ ਕਰ ਲਿਆ, ਹੈ ਨਾ। ਤੇ ਸੁਸਾਈਡ ਦਾ ਵੀ ਰੀਜ਼ਨ ਇਹ ਸੀ ਕਿ ਡਿਪਰੈਸ ਸੀਗਾ, ਹੈ ਨਾ। ਤੇ ਹੁਣ ਸਭ ਤੋਂ ਹੈਰਾਨਜਨਕ ਗੱਲ ਇਹ ਸੀ ਕਿ ਹਜੇ ਉਹ ਸਟੂਡੈਂਟ ਹੀ ਸੀ, ਇੱਦਾਂ ਨਹੀਂ ਸੀ ਕਿ ਉਹ PR ਸੀ ਇੱਥੇ ਜਾਂ ਵਰਕ ਪਰਮਿਟ 'ਤੇ ਸੀ, ਉਹਦੀ PR ਹੋ ਨਹੀਂ ਸੀ ਰਹੀ, ਸਟੱਡੀ ਪਰਮਿਟ 'ਤੇ ਸੀ ਤੇ ਡਿਪਰੈਸ਼ਨ 'ਚ ਆ ਕੇ ਉਹਨੇ ਗਲਤ ਸਟੈਪ ਚੱਕ ਲਿਆ, ਸੁਸਾਈਡ ਕਰ ਲਿਆ, ਹੈ ਨਾ। ਸੋ ਬੜਾ ਦੁੱਖ ਲੱਗਦਾ ਵੀ ਮੁੰਡਾ, ਹੁਣ ਮੈਂ ਮੁੰਡੇ ਦਾ ਮੈਨੂੰ ਨਾਮ ਵੀ ਪਤਾ, ਮੇਰੇ ਤੋਂ ਫੋਟੋ ਵੀ ਹੈਗੀ, ਸਭ ਕੁਛ ਹੀ ਆ। ਹੁਣ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਮੈਨੂੰ ਇਹ ਵੀ ਚਲੋ, ਹੈ ਨਾ, ਵੀ ਇੱਕ ਤਾਂ ਆਲਰੇਡੀ ਉਹਨਾਂ ਦੀ ਫੈਮਿਲੀ ਦੇ ਨਾਲ ਇੰਨਾ ਕੁਛ ਹੋ ਗਿਆ, ਹੈ ਨਾ, ਤੇ ਮੈਂ ਨਹੀਂ ਚਾਹੁੰਦਾ ਵੀ ਹੋਰ, ਹੈ ਨਾ, ਕਰਾਂ ਕੁਝ ਵੀ। ਸੋ ਪਰ ਇੱਕ ਮੈਸੇਜ ਜ਼ਰੂਰ ਦੇਣਾ ਚਾਹੁੰਦਾ ਸੀ ਇਸ ਵੀਡੀਓ ਦੇ ਥਰੂ। ਦੇਖੋ, ਮੁੰਡੇ ਅੱਜ ਕੱਲ੍ਹ ਬਹੁਤ ਮਿਸਿੰਗ ਹੋ ਰਹੇ ਆ, ਇੱਦਾਂ ਨਹੀਂ ਹੈ ਕਿ ਕੋਈ ਚੱਕ ਚੱਕ ਕੇ ਕਿਡਨੈਪ ਕਰ ਰਿਹਾ ਆ, ਪਰ ਇਹ ਆ ਵੀ ਇੱਥੇ ਜਦੋਂ ਇੱਕ ਇੰਨਾ ਪ੍ਰੈਸ਼ਰ ਹੁੰਦਾ ਆ, ਮੈਂ ਮੰਨਦਾ ਵੀ ਸਟੂਡੈਂਟ ਲਾਈਫ ਦੇ ਵਿੱਚ ਜਿਹੜਾ ਪ੍ਰੈਸ਼ਰ ਇੱਕ ਹੁੰਦਾ ਨਾ ਇੱਥੇ, ਉਹ ਨਾ ਤੇ ਵਰਕ ਲਾਈਫ ਦੇ ਵਿੱਚ ਇੰਨਾ ਹੁੰਦਾ, ਨਾ PR ਤੋਂ ਬਾਅਦ ਇੰਨਾ ਹੁੰਦਾ ਆ, ਜਿੰਨਾ ਸਟੂਡੈਂਟ ਲਾਈਫ ਦੇ ਵਿੱਚ ਹੁੰਦਾ। ਉਹਦਾ ਰੀਜ਼ਨ ਦੱਸਦਾ ਕਿ ਮੈਂ ਸਟੂਡੈਂਟ ਲਾਈਫ ਹੰਢਾਈ ਆ, ਹੈ ਨਾ, ਕੈਨੇਡਾ 'ਚ, ਤੇ ਮੈਨੂੰ ਵੀ 1.5 ਸਾਲ ਹੋ ਗਿਆ ਇੱਥੇ। ਤੇ ਸਟੂਡੈਂਟ ਲਾਈਫ ਦੇ ਵਿੱਚ ਤੁਸੀਂ ਬਾਈ ਆਪਣਾ ਪਹਿਲਾਂ ਦੀ ਗੱਲ ਪੜ੍ਹਾਈ ਦੇਖਣੀ ਆ, ਨਾਲ ਕੰਮ ਵੀ ਦੇਖਣਾ ਪੈਂਦਾ ਤੁਹਾਨੂੰ। ਕਈ ਵਾਰੀ ਕੰਮ ਦੇ ਘੰਟੇ ਪੂਰੇ ਨਹੀਂ ਮਿਲਦੇ, ਉਹ 'ਚ ਖਰਚਾ ਵੀ ਸਾਰਾ ਮੈਨੇਜ ਕਰਨਾ। ਕਿਤੇ ਕਈ ਵਾਰੀ ਖਰਚਾ ਇੱਧਰ ਉੱਧਰ ਥੋੜ੍ਹਾ ਬਹੁਤਾ ਵੱਧ ਘੱਟ ਵੀ ਹੋ ਜਾਂਦਾ, ਕਈ ਵਾਰੀ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਆ, ਹੈ ਨਾ, ਤੇ ਫਿਰ ਤੁਹਾਨੂੰ ਬੜਾ ਮੈਨੇਜ ਕਰਕੇ ਚੱਲਣਾ ਪੈਂਦਾ ਆ। ਫਿਰ ਅੱਗੋਂ ਹੁਣ ਜਿੱਦਾਂ ਪਾਲਿਸੀਜ਼ ਚੇਂਜ ਹੁੰਦੀਆਂ, ਕਈ ਵਾਰੀ ਸਟੂਡੈਂਟ ਟੈਨਸ਼ਨ ਦੇ ਵਿੱਚ ਆ ਜਾਂਦੇ ਵੀ ਸਾਡਾ ਕੀ ਬਣੂਗਾ, ਇੰਨੇ ਪੈਸੇ ਲਾ ਕੇ ਆਏ ਆ, ਵੀ ਕੱਲ੍ਹ ਨੂੰ ਸਾਡਾ ਕੁਝ ਬਣੂਗਾ ਜਾਂ ਨਹੀਂ ਬਣੂਗਾ। ਸੋ ਉਹ ਬੜੀਆਂ ਚੀਜ਼ਾਂ ਨੇ, ਤੇ ਉਹਦੇ ਚੱਕਰ 'ਚ ਫਿਰ ਜਿਹੜੀ ਇੱਥੇ ਸਟ੍ਰੈਸ ਬਣ ਜਾਂਦਾ ਨਾ, ਉਹਦਾ ਕਿਸੇ ਨੂੰ ਪਤਾ ਹੀ ਨਹੀਂ ਆ, ਕਿਉਂਕਿ ਮੋਸਟਲੀ ਜਿਹੜੇ ਸਟੂਡੈਂਟਸ ਹੁੰਦੇ ਉਹ ਵੀ ਕਿਸੇ ਨਾਲ ਗੱਲ ਕਰਦੇ ਨਹੀਂ ਇਸ ਬਾਰੇ। ਹੁਣ ਘਰਦਿਆਂ ਨਾਲ ਵੀ ਕੀ ਗੱਲ ਕਰਨ, ਘਰ ਦੇ ਅੱਡ ਪਰੇਸ਼ਾਨ ਹੋਣਗੇ, ਤੇ ਯਾਰ ਦੋਸਤ ਵੀ ਚਲੋ ਕਈ ਵਾਰੀ ਇੱਦਾਂ ਕਹਿ ਦਿੰਦੇ ਆ ਵੀ ਚੱਲ ਕੋਈ ਨਹੀਂ, ਸਭ ਦੇ ਨਾਲ ਹੀ, ਹੈ ਨਾ। ਤਾਂ ਇਹ ਚੀਜ਼ ਬਹੁਤ ਇਫੈਕਟ ਕਰਦੀ ਹੈ, ਇਹ ਗੱਲ ਦਾ ਮੈਨੂੰ ਪਤਾ ਹੈ, ਹੈ ਨਾ। ਪਰ ਦੇਖੋ, ਹਰ ਇੱਕ ਚੀਜ਼ ਦਾ ਨਾ ਇੱਕ ਸੋਲਿਊਸ਼ਨ ਹੁੰਦਾ ਆ। ਹੁਣ ਜੇ ਤੁਸੀਂ ਕਿਸੇ ਚੀਜ਼ ਦੀ ਟੈਨਸ਼ਨ ਦੇ ਵਿੱਚ, ਪ੍ਰੈਸ਼ਰ ਦੇ ਵਿੱਚ ਆ ਕੇ ਤੁਸੀਂ ਮਿਸਿੰਗ ਹੋ ਜਾਓਗੇ, ਕਿਤੇ ਚੱਲ ਜਾਓਗੇ ਜਾਂ ਕੁਝ ਗਲਤ ਕਰ ਲਓਗੇ, ਕਿਸੇ ਦਾ ਕੀ ਜਾਣਾ, ਦੁਨੀਆ ਤੇ ਇੱਦਾਂ ਹੀ ਚੱਲਦੀ ਜਾਣੀ ਆ।
ਆਹ ਸਭ ਕੁਝ ਤਾਂ ਇੱਦਾਂ ਹੀ ਚੱਲੀ ਜਾਣਾ, ਕੰਮ ਕਾਰ ਚੱਲੀ ਜਾਣੇ ਆ। ਤੇ ਸਾਰੇ ਕੋਈ ਤੁਹਾਡੇ ਨੋਨ ਦੇ ਵਿੱਚ ਹੋਊਗਾ, 2-4 ਦਿਨ ਬਹਿ ਕੇ ਤੁਹਾਨੂੰ ਯਾਦ ਕਰ ਲੂਗਾ, ਫਿਰ ਉਹਨਾਂ ਨੇ ਸਾਰਾ ਕੰਮ ਉਹੀ ਸਭ ਕੁਝ ਚੱਲੀ ਜਾਣਾ। ਇਫੈਕਟ ਐਂਡ 'ਤੇ ਤੁਹਾਡੇ ਘਰਦਿਆਂ ਨੇ ਹੋਣਾ। ਸੋ ਮੇਰੀ ਦਰਖੁਆਸਤ ਆ ਹਰ ਇੱਕ ਸਟੂਡੈਂਟ ਮੂਹਰੇ ਜਾਂ ਜਿੰਨੇ ਵੀ ਆਪਣੇ ਵੀਰ ਭੈਣ ਇੱਥੇ ਆਉਂਦੇ ਆ ਵੀ ਦੇਖੋ, ਪ੍ਰੋਬਲਮਸ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਹਰ ਇੱਕ ਚੀਜ਼ ਦਾ ਸੋਲਿਊਸ਼ਨ ਹੁੰਦਾ ਆ, ਠੀਕ ਆ। ਆਪਾਂ ਆਏ ਸੀ, ਆਪਣਾ ਡਿਸੀਜਨ ਸੀ ਇੱਥੇ ਬਾਹਰ ਆਉਣਾ ਤੇ ਇੱਥੇ ਆ ਕੇ ਆਪਾਂ ਵਧੀਆ ਲਾਈਫ ਬਣਾ ਸਕਦੇ, ਹਜੇ ਵੀ ਆਪਣੇ ਹੱਥ 'ਚ ਹੈਗਾ। I know it's a tough time, but ਮੈਂ ਵੀ ਤੁਹਾਡੇ ਨਾਲ ਹੀ ਆ। ਮੇਰੀ ਵੀ ਜਰਨੀ ਆਲਮੋਸਟ ਕੈਨੇਡਾ 'ਚ ਉਸ ਟਾਈਮ 'ਤੇ ਸਟਾਰਟ ਹੋਈ ਜਦੋਂ ਕੈਨੇਡਾ ਬਹੁਤ ਥੱਲੇ ਲੱਗਾ ਹੋਇਆ, ਜਦੋਂ ਰਿਸੈਸ਼ਨ ਸੀ ਮਾਰਕੀਟ ਦੇ ਵਿੱਚ, ਜੌਬਸ ਨਹੀਂ ਸੀ। ਮੈਂ ਵੀ 8-9 ਮਹੀਨੇ ਸਟਰਗਲ ਕਰਕੇ ਆਪਣੀ ਜੌਬ ਲੱਭੀ, ਮੈਨੂੰ ਵੀ ਨਹੀਂ ਸੀ ਲੱਭਦੀ ਪਈ। ਪਰ ਮੈਨੂੰ ਇੱਕ ਭਰੋਸਾ ਸੀ ਕਿ ਮੈਨੂੰ ਪਰਮਾਤਮਾ 'ਤੇ ਯਕੀਨ ਸੀ ਕਿ ਅੱਜ ਨਾ ਕੱਲ੍ਹ ਤੱਕ ਮੇਰੇ ਹਾਲਾਤ ਬੈਟਰ ਹੋਣਗੇ। ਹਾਂ, ਅੱਜ ਵੀ ਮੇਰੀ ਲਾਈਫ 'ਚ ਸਟਰਗਲ ਹੈਗਾ ਆ, ਬਟ it's okay, ਉਹ ਲਾਈਫ ਦਾ ਪਾਰਟ ਆ, ਠੀਕ ਆ। ਤੇ ਮੈਂ ਇੰਜੋਏ ਵੀ ਕਰਦਾ ਆਪਣੀ ਲਾਈਫ ਨੂੰ। ਟੈਨਸ਼ਨਸ ਮੈਨੂੰ ਵੀ ਹੈਗੀਆਂ ਨੇ, ਸਭ ਨੂੰ ਹੁੰਦੀਆਂ ਨੇ, ਪਰ ਉਹਦਾ ਇਹ ਮਤਲਬ ਨਹੀਂ ਕਿ ਮੈਂ ਆਪਣੀ ਲਾਈਫ ਖਤਮ ਕਰ ਲਾਂ। ਤਾਂ ਜੇ ਕੋਈ ਤੁਸੀਂ ਕੋਈ ਮੈਨੂੰ ਕੋਈ ਸੁਣ ਰਿਹਾ ਜਿਹਨੇ ਕੈਨੇਡਾ ਆਉਣਾ ਜਾਂ ਆਲਰੇਡੀ ਇੱਥੇ ਨੇ, ਮੇਰਾ ਬਸ ਸਿੰਪਲ ਜਿਹਾ ਉਹਨਾਂ ਨੂੰ ਮੈਸੇਜ ਆ ਕਿ ਲਾਈਫ ਟਫ ਹੋਊਗੀ, it's okay. ਇੱਦਾਂ ਨਹੀਂ ਸੋਚਣਾ ਕਿ ਸਾਡੀ ਲਾਈਫ ਇੱਥੇ ਬਹੁਤ ਟਫ ਹੋ ਗਈ, ਪਹਿਲਾਂ ਇੱਦਾਂ ਨਹੀਂ ਸੀ। ਇਹ ਟਫ ਲਾਈਫ 'ਚੋਂ ਵੀ ਤੁਸੀਂ ਕੁਝ ਸਿੱਖੋਗੇ। ਜੇ ਤੁਸੀਂ ਕੈਨੇਡਾ 4-5 ਸਾਲ ਰਹੋਗੇ, ਜੇ ਮੈਂ ਕਹਿੰਦਾ ਵੀ ਕੁਝ ਵੀ ਨਹੀਂ ਵੀ ਹੋਊਗਾ ਨਾ, ਤਾਂ ਤੁਸੀਂ ਉਹ 'ਚੋਂ ਵੀ ਕੁਝ ਸਿੱਖ ਕੇ ਹੀ ਜਾਓਗੇ ਜੋ ਅੱਗੇ ਤੁਹਾਨੂੰ ਲਾਈਫ 'ਚ ਕੰਮ ਆਊਗਾ, ਤੁਹਾਨੂੰ ਰੈਡੀ ਕਰੂਗਾ ਵਰਸਟ ਟੂ ਵਰਸਟ ਚੀਜ਼ ਦੇ ਲਈ ਅੱਗੇ ਲਾਈਫ ਦੇ ਵਿੱਚ। ਬਾਕੀ ਪੋਜ਼ੀਟਿਵ ਸੋਚਣ ਦੀ ਕੋਸ਼ਿਸ਼ ਕਰਿਆ ਕਰੋ। ਦੇਖੋ, ਨੈਗੇਟਿਵਿਟੀ ਤਾਂ ਹਰ ਪਾਸੇ ਆ ਨਾ। ਜੇ ਤੁਸੀਂ ਹੁਣ ਪੋਜ਼ੀਟਿਵ ਨਹੀਂ ਸੋਚੋਗੇ, ਤੁਸੀਂ ਹੀ ਆਪਣਾ ਚੰਗਾ ਨਹੀਂ ਵਿਸ਼ ਕਰੋਗੇ, ਆਪਣੇ ਆਪ ਲਈ ਵੈਲ ਵਿਸ਼ਰ ਨਹੀਂ ਬਣੋਗੇ, ਤਾਂ ਕੌਣ ਬਣੂਗਾ? ਬਾਕੀ ਆਪਣੇ ਪੇਰੈਂਟਸ ਬਾਰੇ ਸੋਚਿਆ ਕਰੋ ਜਦੋਂ ਇੱਦਾਂ ਦੇ ਖਿਆਲ ਆਉਂਦੇ ਆ, ਉਹਨਾਂ ਦੇ ਲਈ ਨਾ ਤੁਸੀਂ ਇੰਪੋਰਟੈਂਟ ਹੋ। ਹੁਣ ਚਲੋ ਜੋ ਉਸ ਵੀਰ ਨੇ ਕਰ ਲਿਆ, ਮੈਂ ਕਹਿੰਦਾ ਵੀ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਬੜਾ ਦੁੱਖ ਮੈਨੂੰ ਲੱਗਾ। ਉਹਦੀ ਮੈਂ ਵੀਡੀਓ ਮੈਂ ਖੁਦ ਸ਼ੇਅਰ ਕੀਤੀ ਸੀ, ਉਹਦੇ ਨਾਲ ਮੇਰੀ ਗੱਲ ਵੀ ਹੋਈ ਉਹਦੇ ਰਿਲੇਟਿਵ ਨਾਲ, ਤੇ ਉਹਨੇ ਵੀ ਮੈਨੂੰ ਕਿਹਾ ਵੀਡੀਓ ਸ਼ੇਅਰ ਕਰ ਦੀਂ, ਮੈਂ ਪਾਈ ਹੈ ਨਾ। ਮੁੰਡਾ ਮਿਲਿਆ ਤੇ ਮੈਨੂੰ ਪਤਾ ਲੱਗਾ ਵੀ ਉਹਦੇ ਲਈ ਤਾਂ ਗੋ ਫੰਡ ਜਾਰੀ ਹੋਇਆ ਪਿਆ। ਸੋ ਇਹ ਹਾਲਾਤ ਨੇ ਅੱਜ ਕੱਲ੍ਹ ਇੱਥੇ। ਤੇ ਮੈਂ ਪੇਰੈਂਟਸ ਨੂੰ ਵੀ ਇੱਕ ਗੱਲ ਕਹਿੰਦਾ ਵੀ ਤੁਸੀਂ ਜਿੰਨੀ ਗੱਲ ਕਰ ਸਕਦੇ ਆਪਣੇ ਬੱਚਿਆਂ ਨਾਲ ਜ਼ਰੂਰ ਕਰਿਆ ਕਰੋ, ਉਹਨਾਂ ਨੂੰ ਪੁੱਛਦੇ ਰਿਹਾ ਕਰੋ ਵੀ ਕੀ ਕਰ ਰਹੇ ਆ, ਹੈ ਨਾ, ਵੀ ਸਭ ਕੁਛ ਓਕੇ ਆ, ਜਾਂ ਉਹਨਾਂ ਨੂੰ ਕੋਈ ਲੋੜ ਆ ਕਿਸੇ ਚੀਜ਼ ਦੀ, ਈਵਨ ਦੋ ਫਾਈਨੈਂਸ਼ੀਅਲੀ ਵੀ ਲੋੜ ਆ ਜਾਂ ਵਟਐਵਰ, ਉਹਨਾਂ ਨਾਲ ਤੁਸੀਂ ਗੱਲਬਾਤ ਕਰਦੇ ਹੋ, ਉਹਨਾਂ ਦੇ ਕੰਟੈਕਟ ਦੇ ਵਿੱਚ ਰਵੋ। ਤੇ ਬੱਚਿਆਂ ਨੂੰ ਵੀ ਇਹੀ ਗੱਲ ਕਹਿੰਦਾ ਵੀ ਜੇ ਤੁਸੀਂ ਇੱਥੇ ਹੋ ਤਾਂ ਆਪਣੇ ਮਾਂ ਬਾਪ ਨਾਲ ਗੱਲਬਾਤ ਕਰਦੇ ਰਵੋ, ਕੋਈ ਗੱਲ ਨਹੀਂ ਯਾਰ, ਲਾਈਫ ਥੋੜ੍ਹੀ ਖਤਮ ਹੋ ਚੱਲੀ ਆ। ਜੇ ਜੋਬ ਨਹੀਂ ਮਿਲਦੀ ਜਾਂ ਕੋਈ ਹੋਰ ਦਿੱਕਤਾਂ, ਲਾਈਫ ਨਹੀਂ ਖਤਮ ਹੋ ਚੱਲੀ ਨਾ ਉਹਦੇ ਨਾਲ।
ਆਪਣਾ ਤੇ ਆਪਣੀ ਫੈਮਿਲੀ ਬਾਰੇ ਸੋਚੋ, ਆਪਣੇ ਵੈਲ ਵਿਸ਼ਰ ਬਣੋ, ਪੋਜ਼ਿਟਿਵਿਟੀ ਸਪਰੈਡ ਕਰੋ, ਪੋਜ਼ਿਟਿਵ ਚੀਜ਼ਾਂ ਸੁਣੋ ਤੇ ਪੋਜ਼ਿਟਿਵ ਚੀਜ਼ਾਂ ਹੀ ਬੋਲੋ ਆਪਣੇ ਲਈ, ਠੀਕ ਆ। ਬਾਕੀ ਟਾਈਮ ਚੇਂਜ ਹੁੰਦਾ ਆ, ਅੱਜ ਮਾੜਾ ਤੇ ਕੱਲ੍ਹ ਨੂੰ ਚੰਗਾ ਵੀ ਹੋਊਗਾ, ਤੇ ਜੇ ਅੱਜ ਚੰਗਾ ਤੇ ਕੱਲ੍ਹ ਨੂੰ ਮਾੜਾ ਵੀ ਆ ਸਕਦਾ। ਇਹੀ ਲਾਈਫ ਆ, ਸਭ ਕੁਝ ਟੈਂਪਰੇਰੀ ਆ ਇੱਥੇ, ਓਕੇ। ਸੋ ਇਹੀ ਸੀ ਅੱਜ ਦੀ ਵੀਡੀਓ। ਮੈਂ ਚਲੋ ਕੋਸ਼ਿਸ਼ ਕੀਤੀ ਵੀ ਚਲੋ ਜੋ ਮੈਂ ਸ਼ੇਅਰ ਕਰ ਸਕਦਾ ਇਸ ਚੀਜ਼ ਦੇ ਬਾਰੇ ਮੈਂ ਕਰਾਂ ਵੀ। ਮੈਂ ਨਹੀਂ ਚਾਹੁੰਦਾ ਵੀ ਕੱਲ੍ਹ ਨੂੰ ਕੋਈ ਹੋਰ ਬੰਦਾ ਟੈਨਸ਼ਨ 'ਚ ਆ ਕੇ ਕੋਈ ਗਲਤ ਸਟੈਪ ਚੱਕੇ। ਜੇ ਕੋਈ ਚਾਰ ਜਣੇ ਮੈਨੂੰ ਸੁਣਨਗੇ ਤਾਂ ਇੱਕ ਪੋਜ਼ਿਟਿਵ ਮੈਸੇਜ ਹੀ ਜਾਊਗਾ ਸੁਸਾਇਟੀ ਦੇ ਵਿੱਚ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ। ਜਲਦੀ ਮਿਲਦੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।